ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਓ। ਪਿੰਡ ਭਗਵਾਨਪੁਰਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ। ਤੇ ਇਸ ਵੇਲੇ ਕਮਲ ਵੀਰ ਦੇ ਕੋਲੇ 4 ਐਨੀਮਲ ਫੋਰ ਸੇਲ ਵਿਕਾਊ ਆ ਸੱਜਣੋ। ਦੋ ਵਹਿੜਾਂ ਤੇ ਇੱਕ ਝੋਟੀ ਸੂਈ ਹੋਈ ਤੇ ਇੱਕ ਆ ਜੇ ਮਾਲੀ ਸੱਜਣੋ। ਆਪਣੇ ਕੱਟੀਆਂ ਝੋਟੀਆਂ ਤੇ ਮੱਝਾਂ ਦੇ ਵਿੱਚ ਰੱਖਣਾ ਤਾਂ ਟੌਪ ਦਾ ਬੜੇ ਯਾਰ ਕੁਆਲਿਟੀ ਆ ਬੱਚੇ ਦੇ ਉੱਤੇ। ਤੇ ਹਜੇ ਗੱਲਾਂ ਬਾਤਾਂ ਹੋਈਆਂ, ਖੀਰਾ ਸੱਜਣੋ। ਤੇ ਕੱਦ ਵੇਖਿਓ ਕਰਦਾ ਕੱਟਾ, ਕੀ ਕਹਿਣੇ। ਤੇ ਆਹ ਝੋਟੀ ਸੂਈ ਸਵਾਈ। ਚਾਰ ਜਾਨਵਰ ਵਿਖਾਉਣੇ ਆ, ਜਿਹੜਾ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਭਰਾ ਤੋਂ ਜਾਣਕਾਰੀ, ਕਿਹੜੇ ਏਰੀਏ ਚੋਂ ਵੀਰ ਨੇ ਲਿਆ ਇਹ ਕੱਟਾ। ਤੇ ਚੰਗਾ ਸਾਂਭਿਓ ਸੱਜਣੋ, ਟੌਪ ਦਾ ਮਾਲੀ ਤਿਆਰ ਹੋ ਜਾਊਗਾ। ਕਮਲ ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾ ਮੇਰਾ ਵੀਰ?
ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਤੇ ਕਮਲ ਆਪਣਾ ਐਡਰੈਸ ਵੀਰੇ?
ਐਡਰੈਸ ਆਪਣਾ ਵੀਰ ਜੀ ਪਿੰਡ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਤੇ ਮੋਬਾਈਲ ਨੰਬਰ?
9815906784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ।
ਜਿਹੜਾ ਸਾਹਮਣੇ ਬੈਨਰ ਤੇ ਆ, ਪਹਿਲਾ ਨੰਬਰ ਹਨਾ, ਵੈਸੇ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ।
ਹਾਂਜੀ, ਪਹਿਲਾ ਨੰਬਰ ਜੀ। ਹਾਂਜੀ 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 ਹਾਂਜੀ।
ਤੇ ਆਹ ਕੱਟੇ ਦੀ ਕੀ ਡਿਟੇਲ ਆ?
ਕੱਟਾ ਵੀਰ ਜੀ ਵੇਖ ਲਓ ਤੁਸੀਂ, ਚੀਜ਼ ਕੀ ਹੈ ਇੱਕ ਟੂੰ ਵੀ ਆ, ਹੈ ਟੂੰ ਵੀ ਆ।
ਹਨਾ? ਤੂੰ ਵੀ ਆ ਹਨਾ,
ਹਾਂ, ਕੋਈ ਮਾਰਦਾ ਨਹੀਂ, ਠੰਡਾ ਇੰਨਾ ਕਹਿ ਦੂੰ ਗੱਲਾਂ।
ਬਾਹਲਾ ਪਿਆਰਾ ਹਨਾ।
ਹਾਂਜੀ ਹਾਂਜੀ।
ਤੇ ਇਹ ਆਪਣੇ ਏਰੀਏ ਦਾ ਹੀ ਆ?
ਖੀਰਾ ਆਪਣੇ ਏਰੀਆ ਦਾ, ਝੂਠ ਨਹੀਂ ਬੋਲ ਕੇ ਦੇਣਾ ਕਿਸੇ ਨੂੰ।
ਠੀਕ ਆ। ਇਹਦੇ ਪਿਓ ਜਾਂ ਮਾਂ ਵਾਲੇ ਪੱਖ ਤੋਂ ਪਤਾ ਆਪਾਂ ਨੂੰ ਕਿ ਨਹੀਂ?
ਹਾਂਜੀ ਹਾਂਜੀ। ਨਹੀਂ, ਮੈਨੂੰ ਨਾ ਬਲੱਡ ਮਤਲਬ ਰਿਕਾਰਡ ਦਾ ਨਹੀਂ ਕੋਈ ਪਤਾ।
ਰਿਕਾਰਡ ਨਹੀਂ ਆਪਾਂ ਨੂੰ ਪਤਾ,
ਹਾਂ, ਕਿ ਐਵੇਂ ਝੂਠ ਬੋਲ ਕੇ ਕਿਸੇ ਨੂੰ ਦੇ ਦਾਂ, ਗਲਤ ਗੱਲ ਨਹੀਂ ਕਰਨੀ। ਪਰ ਜਿਹਨੇ ਚੀਜ਼ ਅਸਲ ਆ ਨਾ, ਜਿਹਨੂੰ ਪਤਾ ਸਮਝਿਆ, ਉਹਨੇ ਵੇਖ ਕੇ ਆਪੇ ਲੈ ਲੈਣੀ, ਕਿਉਂਕਿ ਕਿਸੇ ਗੱਲੋਂ ਖੁੰਝਾ ਨਹੀਂ।
ਉਹਨੇ ਵੇਖ ਕੇ ਆਪੇ ਆਈਡੀਆ ਲਾ ਲਿਆ।
ਰਿਕਾਰਡ ਦੱਸਿਆ ਕਿਹੜਾ ਜ਼ਿਆਦਾ ਇਹ ਮਾੜਾ ਹੋ ਜਾਣਾ ਜਾਂ ਚੰਗਾ ਹੋ ਜਾਣਾ, ਹਨਾ।
ਹਾਂ, ਮਾਂ ਦਾ ਦੁੱਧ ਕਿੰਨਾ ਸੀ?
ਮਾਂ ਦਾ ਦੁੱਧ ਵੀ ਜੀ 14 ਕਿਲੋ 700 ਗ੍ਰਾਮ। ਜਿਹੜੀ ਚੀਜ਼ ਦਾ ਪਤਾ ਮੈਨੂੰ, ਮੈਂ ਜ਼ਰੂਰ ਦੱਸੂਗਾ। ਉਹ ਲਾਗੋਂ ਲਿਆ ਵਾ।
14 ਕਿਲੋ ਇਹਦੀ ਮਾਂ ਦੇ ਕੋਲੇ ਦੁੱਧ, 14 ਕਿਲੋ 700 ਗ੍ਰਾਮ।
ਹਾਂਜੀ ਹਾਂਜੀ। ਮੈਂ ਐਵੇਂ 18 ਕਹਦਾ, 20 ਕਹਦਾ, ਹਨਾ।
ਗਲਤ ਗੱਲ ਨਹੀਂ ਕਰਨੀ, ਬੜਾ ਹੁੰਦਾ ਵੀਰ, ਬੜਾ ਕਹਿਣਾ ਹੀ ਸੌਖਾ, ਜਦੋਂ ਕੰਡੇ ਤੇ ਰੱਖੀਏ ਪਤਾ ਫੇਰ ਲੱਗਦਾ।
ਬੜਾ ਦੁੱਧ ਹੁੰਦਾ 14 ਕਿਲੋ 700 ਗ੍ਰਾਮ। ਹਾਂ, 10 ਕਿਲੋ ਬੜਾ ਹੁੰਦਾ। ਫੇਰ ਲੱਗਦਾ, ਸਹੀ ਗੱਲ ਆ।
ਤੇ ਉਮਰ ਇਹਦੀ ਕਿੰਨੀ ਹੋ ਗਈ?
ਉਮਰ ਵੀ ਦੀ ਖੀਰਾ ਜੇ।
ਖੀਰਾ ਬਹੁਤ,
ਹਾਂਜੀ ਹਾਂਜੀ। ਮੰਨ ਕੇ ਚੱਲੋ ਵੀ 1.5 ਕੁ ਸਾਲ ਦੇ ਲਗਭਗ, ਹਨਾ।
ਹਾਂ ਨਹੀਂ ਚੰਗਾ।
ਹਾਂਜੀ ਹਾਂਜੀ
ਤੇ ਬਾਕੀ ਪੈਰਾਂ ਪੂਰਾਂ ਦਾ ਬੜਾ ਸਿੱਧਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੋਰ ਕਰਾਈਏ ਚੈੱਕ ਕਮਲੇ ਦੀ। ਲਓ ਵੀ ਸੱਜਣੋ, ਤੋਰ ਤੋਂ ਚੈੱਕ ਕਰ ਲਿਓ ਤੇ ਕੱਟਾ ਨਾ ਤੁਹਾਡੇ ਪਸੰਦ ਆਊਗਾ।
ਬੱਚਾ ਚੰਗਾ ਜਿਹਨੇ ਰੱਖਣਾ।
ਬੱਚਾ
ਅੱਖ ਵੀ ਵੇਖ ਲਓ ਮਾਨ ਕੀ ਹੈ।
ਤੇ ਸਿੰਗ ਵੀ ਬੱਗੇ ਹਨਾ,
ਹਾਂਜੀ ਹਾਂਜੀ। ਪਿਓਰ ਆ, ਪਿਓਰ ਅਸਲ।
ਅਸਲ ਵਾਕਿਆ ਹੀ ਕੋਈ ਸ਼ੱਕ ਨਹੀਂ। ਟੈਸਟੀਕਲ ਵੀ ਚੰਗੇ ਆ।
ਬਹੁਤ ਚੰਗੇ।
ਕਿਆ ਬਾਤਾਂ। ਵੇਖੋ ਸੱਜਣੋ, ਤੇ ਫੇਰ ਇੱਕ ਨੋਟ ਕਰੋ, ਧੌਣ ਚੱਕ ਕੇ ਤੁਰਦਾ ਕਰਮ ਵਾਲਾ। ਥੋੜਾ ਜਿਹਾ ਕਿਤੇ ਪੂਰਾ ਸਾਂਭ ਲਿਆ ਨਾ ਐਨ।
ਇਹ ਮੈਂ ਕਹਿੰਦਾ ਦੀਵਾਲੀ ਤੇ ਦੂਣਾ ਪੈਸਿਆਂ ਦਾ ਹੋ ਜਾਣਾ, ਮਹੀਨਾ ਇੱਕ ਆ ਹੋਰ। ਮੰਡੀ ਬੱਲੇ ਲੈ ਜਾਓ, ਜਿੰਨੇ ਮਰਜ਼ੀ ਪੈਸੇ ਵੱਟ ਲੈ ਜਾਓ।
ਹਾਂ, ਵਾਕਿਆ ਹੀ ਹਨਾ, ਉੱਥੇ ਆਉਂਦੇ ਆ ਨਾ ਚੋਟੀ ਚੋਟੀ ਦੇ ਗਾਹਕ।
ਹਾਂ,
ਵੇਖੋ ਸੱਜਣੋ ਕੱਟਾ, ਬਾਕੀ ਘਰੇ ਰੱਖਣ ਵਾਲੇ ਸੱਜਣ ਨੂੰ ਕੋਈ ਮਾੜਾ ਨਹੀਂ, ਇਹ ਨਿੱਤ ਵਧਣਾ ਇਹ ਕਮਲ ਵੀਰੇ।
ਨਿੱਤ ਨਿੱਤ ਇਹ ਤੇ FD ਆ ਵੀ ਜੀ, ਇੱਕ FD ਆ, ਜਿੰਨੇ ਭਾਵੇਂ ਦੂਣੇ ਬਣਾ ਲਏ ਕੋਈ ਇਹ ਤੋਂ।
ਹਾਂ, ਬਣਾ ਲਏ ਵਾਕਿਆ ਹੀ, ਕੋਈ ਸ਼ੱਕ ਨਹੀਂ। ਤੇ ਕਿੰਨੇ ਦਾ ਸ਼ਾਹ ਜੀ ਜੈਲਾ ਵਾ ਗੱਡਾ ਹੈ?
ਹਾਂ ਹਾਂ, ਜਿੱਦਾਂ ਮਰਜ਼ੀ।
ਕਿਆ ਬਾਤ ਆ, ਬਾਹਲਾ ਠੰਡਾ ਨਹੀਂ, ਚੰਗਾ ਕੱਟਾ, ਕੋਈ ਸ਼ੱਕ ਨਹੀਂ।
ਹਾਂਜੀ
ਤੇ ਕਿੰਨੇ ਦਾ ਦੇ ਦਈਏ ਕਮਲ ਵੀਰੇ?
ਵੀਰ ਜੀ, ਇਹ ਚੀਜ਼ ਦਾ ਉਹਦਾ ਮੁੱਲ ਤੇ ਨਹੀਂ ਹੁੰਦਾ ਕੋਈ, ਮੈਂ ਕਹਿ ਕਹਾਂ ਨਾ, ਇਹਨਾਂ ਚੀਜ਼ਾਂ ਦਾ ਆਪਾਂ ਵੀ ਲਾ ਕੇ ਲਿਆਏ ਕੋਈ, ਆਪਾਂ ਰੋਜ਼ ਕੱਟੇ ਤੇ ਲੈਂਦੇ ਨਹੀਂ, ਦੂਜਾ ਕੰਮ ਤੇ ਆਪਾਂ ਕਰਦੇ ਨਹੀਂ।
ਹਾਂ, ਹੀਰਿਆਂ ਦਾ ਕੋਈ ਮੁੱਲ ਨਹੀਂ। ਆਹ ਸੋਹਣਾ ਲੱਗਾ ਵੀ ਯਾਰ ਲਈਏ,
ਕੋਈ ਚੀਜ਼ ਦਿਖੀ ਆ ਤੇ ਲੈ ਕੇ, ਹਾਂ, ਕੋਈ ਕੁਆਲਿਟੀ ਹੈਗੀ ਆ ਤੇ ਲੈ ਆਏ ਆ, ਤੇ ਜਿਹਨੇ ਲੈਣਾ ਵੀ ਕੋਲ ਜਿਹਨੂੰ ਪਤਾ ਵਾ ਉਹਨੇ ਹੀ ਆਏ।
ਉਹਨੇ ਕੁਆਲਿਟੀ ਵੇਖ ਕੇ ਹੀ ਲੈਣਾ।
ਹਾਂਜੀ ਹਾਂਜੀ। ਇਹਦਾ ਮੁੱਲ ਵੀਰ ਜੀ ਭਾਵੇਂ 40,000 ਕਰੀਏ, 45 ਕਰੀਏ, ਜਿੰਨਾ ਮਰਜ਼ੀ, ਝੋਟਾ ਤਾਂ ਵੀ ਟਿਕਟਾਂ ਵਾਂਗੂ ਵਿਕੂਗਾ।
ਠੀਕ ਆ,
ਤੇ ਆਪਾਂ ਜਿਹੜਾ 35,000 ਦਾ ਖਾਣਾ ਜੀ, ਕੁਛ ਵੀ ਨਹੀਂ ਇੰਨੇ ਦਾ ਮੈਂ ਕਹਿਣਾ ਨਹੀਂ ਚਾਹੁੰਦਾ ਹੁਣ, ਚਲੋ ਛੱਡੋ ਗੱਲ, ਉਹ ਕਹਿਣੀ ਨਹੀਂ ਹਨਾ, ਪਰ ਚੀਜ਼ ਅਸਲ ਆ, ਨਾ ਵੀ ਵਿਕਿਆ ਨਾ ਮਹੀਨਾ ਇੱਕ ਸਾਹਮਣੇ ਦੀਵਾਲੀ ਦੇ ਜਿੰਨੇ ਮਰਜ਼ੀ ਭਾਵੇਂ 60,000 ਦਾ ਸੇ ਵੇਚ ਦੇ, ਉਹ ਤੇ ਚੜ੍ਹਦੇ ਤੋਂ ਚੜ੍ਹਦੇ ਬੰਦੇ ਨਾਲ।
35,000 ਦਾ। ਹਾਂ, ਕੋਈ ਸ਼ੱਕ ਨਹੀਂ। 35,000 ਰੁਪਈਏ ਚੋਂ ਵੀ ਛੋਟ ਛੱਪਾ ਕਰ ਦਿਆਂਗੇ ਜੇ ਕੋਈ ਸੱਜਣ ਆ ਗਿਆ ਹਨਾ ਘਰੇ।
ਹਾਂਜੀ ਹਾਂਜੀ, ਛੋਟ ਛਾਟ ਹੀ ਕਰਾਂਗੇ।
ਹਾਂ, ਵੀ ਜਿਹੜਾ ਸ਼ੌਂਕੀ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਝੋਟੀ ਆਪਣੀ ਕਦੋਂ ਸੂਈ ਆ?
ਇਹ ਝੋਟੀ ਨੂੰ ਵੀਰ ਜੀ ਦੁੱਧ ਤੇ ਆਈ ਜੇ ਹੁਣ 25 ਦਿਨ ਹੋ ਗਏ, ਤੁਸੀਂ ਮਹੀਨਾ ਮੰਨ ਕੇ ਚੱਲੋ ਕੱਟਾ ਮਗਰ ਜੇ ਕੱਟਾ ਮਹੀਨਾ ਸੂਈ ਨੂੰ ਹੋ ਗਿਆ।
ਠੀਕ ਆ, ਮਹੀਨਾ ਸੂਈ ਨੂੰ ਹੋ ਗਿਆ। ਤੇ ਕਿੰਨੀਆਂ ਧਾਰਾਂ ਇਹਦੇ ਕੋਲੇ?
ਪੂਰੀ ਪੀਕ ਲੈਵਲ ਤੇ 9 ਕਿਲੋ ਦੁੱਧ ਆ ਇਹਦੇ ਕੋਲ।
9 ਕਿਲੋ ਦੁੱਧ ਕਰਮ ਵਾਲੀ ਕੋਲੇ ਹਾਜ਼ਰ ਆ।
ਹਾਂਜੀ ਹਾਂਜੀ।
ਕਿਆ ਬਾਤ ਆ, ਬੱਚਾ ਕੱਟਾ।
ਜੇ ਉਹ ਤਾਜੀ ਤਾਜੀ ਹੁੰਦੀ ਕੋਈ 5 7 10 ਦਿਨ ਦੀ, ਫਿਰ ਇੱਥੇ 5-6 ਕਿਲੋ ਹੋਣਾ ਸੀ।
ਹਾਂ,
ਉੱਥੇ ਪਹਿਲਾਂ ਉਹ ਆਪ ਬਣਾਉਣਾ ਪੈਣਾ ਸੀ, ਹੁਣ ਚਲੋ 20 25 ਦਿਨ ਜੇ ਸੂਈ ਨੂੰ ਹੋ ਗਏ ਆ ਤੇ ਬਣਿਆ ਬਣਾਇਆ ਦੁੱਧ।
ਬਣਿਆ ਬਣਾਇਆ, ਬਣਿਆ ਬਣਾਇਆ ਮਹੀਨੇ 'ਚ ਮੈਂ ਦੁੱਧ ਹੀ ਆਉਂਦੀ ਆ।
ਹਾਂ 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 ਹਾਂ, 15 ਕੁ ਦਿਨਾਂ ਬਾਅਦ ਤੁਰਦਾ ਕੰਮ ਤੇ।
ਤੇ ਇਹਨੂੰ ਵੀ ਤੋਰ ਤਾਂ ਕਰਾਈਏ ਚੈੱਕ।
ਹਾਂਜੀ ਹਾਂਜੀ, ਕਰਾ ਪਹਿਲਾ ਪਹਿਲਾ ਵੀਰ ਜੀ, ਲੂਣ ਹੀ ਸੂਈ ਆ ਵੀ ਝੋਟੀ।
ਇਹ ਸੂਆ ਪਹਿਲਾ ਕਿ ਦੂਜਾ? ਪਲੂਣ ਹੀ ਸੂਈ ਆ। ਨਹੀਂ ਠੀਕ ਆ, ਨਵਾਂ ਹਾਨ, ਅੱਖਾਂ ਬਿੱਲੀਆਂ ਸੱਜਣੋਂ, ਮੱਥੇ 'ਚ ਵੀ ਫੁੱਲ ਆ। ਤੇ ਚਵਾਈ ਤਾਂ ਇੱਕ ਨੰਬਰ ਹੋਊਗੀ।
ਉਹ ਖਾਲੀ ਤੇ ਵੇਖੋ ਨੋਕਰਾ ਖਾਣਿਆ ਬੱਚਾ
ਹਾਂ, ਆਹ ਬੱਚਾ ਸੱਜਣੋ ਕੱਟਾ ਇਹਦਾ।
ਲੋਹਾ ਬੱਚਾ ਮਗਰ
ਵੇਖੋ ਝੋਟੀ ਵੀ ਲੋਹੇ 'ਚ ਪੈਂਦੀ ਆ ਤੇ ਸਾਫ ਸੁਥਰੀ ਆ ਜਿੰਨੀ ਹੈਗੀ ਥੱਲਿਓਂ। ਵੇਖੋ ਬਰੀਕੀ।
ਸਾਫ ਬਹੁਤ ਆ, ਹਜੇ ਟਾਈਮ ਵੀ ਥੋੜਾ ਆ।
ਟਾਈਮ ਸੁਬਾਹ ਦਾ ਹੀ ਆ ਸੱਜਣੋ, ਹਜੇ 9 ਵੀ ਨਹੀਂ ਵੱਜੇ, ਬਾਕੀ ਨੋਟ ਵੀ ਕਰਾ ਦਿੰਨਾ। ਵੇਖਿਓ ਇਹ ਸੱਜਣੋ ਜਾਨਵਰ ਕਮਲਵੀਰ ਕੋਲੇ ਆ ਕੱਟਾ, ਬੇਫਿਕਰ ਹੋ ਕੇ ਖਰੀਦਦਾਰੀ ਕਰਿਓ ਕਿਉਂਕਿ ਜਮਾਂ ਹੀ
ਵੀਰੇ ਲੋਟ ਆ ਜੇ ਵਿਕੂ ਠੀਕ ਆ, ਨਹੀਂ ਤੇ ਫਿਰ ਮਹੀਨਾ ਇੱਕ ਸਾਂਭ ਕੇ ਕਰਾਂਗੇ ਚਲੋ ਮੇਲੇ ਮੇਲਾ ਵਿਖਾਵਾਂਗੇ।
ਹਾਂ, ਨਹੀਂ ਵਹਿ ਕੀ ਜਾਣਾ, ਆਪਣੇ ਵਰਗੇ ਸੱਜਣ ਬਥੇਰੇ ਬੈਠੇ ਸਾਂ। ਸੱਜਣੋ, ਮਿਲਕ ਵੇਨ ਤੇ ਥਣ ਦਾ ਸਾਈਜ਼ ਚੈੱਕ ਕਰ ਲਓ ਝੋਟੀ ਦਾ। ਪਲੂਣ ਸੂਈ ਆ, ਕੱਟਾ ਮਗਰ ਆ, 9 ਦੁੱਧ ਆ। ਤੇ ਕਮਲ ਵੀਰੇ, ਫਿਰ ਇਹ ਆਪਾਂ ਕਿੰਨੇ ਦੀ ਦੇ ਦਈਏ ਸ਼ਾਹ?
ਝੋਟੀ ਦੇ ਵੀਰ ਜੀ ਵਿਕਣ ਨੂੰ ਭਾਵੇਂ 70 ਦੀ ਵੇਚ ਦਈਏ, 75 ਦੀ ਵੇਚ ਦਈਏ, ਜਿੰਨੇ ਮਰਜ਼ੀ ਵੇਚ ਦਈਏ।
ਹਾਂਜੀ ਹਾਂ,
ਦੁੱਧ ਤੇ ਵੀ ਆਈ ਹੈ ਝੋਟੀ। ਹੁਣ ਆਪਾਂ ਝੋਟੀ 65 ਦੀ ਦੇ ਦਈਏ।
ਹੋਰ ਕਰ ਦਈਏ ਮਾਨਤਾ ਨਾ।
ਹਾਂ ਨਾ ਵਾਲੇ ਬਸ ਛੋਟ ਛਾਟ ਹੀ ਕਰਨੀ ਜੇ, 62,000 ਦੀ ਦੇ ਦਾਂਗੇ।
ਬਸ 60 ਤੇ 2, 62,000 ਚ ਝੋਟੀ ਖਰੀਦੋ।
ਹਾਂ, ਇੰਨੇ ਦੀਆਂ ਲੋਕੀ ਤੋਕੜ ਗੱਬਣਾ ਦਿੰਦੇ ਆ ਹਨਾ, ਇਹਦੇ ਚ ਘਾਟਾ ਕੋਈ ਨਹੀਂ, ਤੋਕੜ 50 55 ਹਜ਼ਾਰ ਦੀ ਫੇਰ ਵਿਕ ਜਾਣਾ।
ਹਾਂ, ਬੱਚਾ ਵੀ ਬਣ ਜਾਣਾ ਤੇ ਮੈਨੇ ਵੀ ਅਗਲੇ ਸੂਏ ਨੂੰ ਵਾਧੇ ਵਾਲੀ ਬਣ ਜਾਣਾ।
ਹਾਂ, ਇਹ ਪਰ ਸੀਲੀ ਵਾਲੀ ਤੇ ਵੀਰ ਜੀ ਗੱਲ ਹੀ ਕੋਈ ਨਹੀਂ ਇਹਦੀ, ਮੰਨੋਗੇ ਨਾ, ਜਿੱਥੇ ਪੈਰ ਹਿਲਾਉਂਦੀ ਨਹੀਂ ਜਦੋਂ ਚੋਈਦੀ ਆ।
ਚੰਗੀ ਸਾਂਭ ਲੈ ਕੋਈ 80 85 ਹਜ਼ਾਰ ਦੀ, 90 ਦੀ ਮੈਂ ਤਿਆਰ ਹੋ ਜਾਣੀ। ਹਾਂ, ਜੈਲੀ ਚੰਗੀ ਆ।
ਹਾਂ, ਜ਼ਿਆਦਾ ਚੰਗੀ ਗਾਲੀ ਪੈ ਜਾਂਦੀ।
ਤੇ ਆਹ ਵਹਿੜ ਆਪਣੀ ਕਿਹੜਾ ਸੂਆ ਸ਼ਾਹ?
ਇਹ ਵੀਰ ਜੀ ਪਹਿਲਾ ਸੂਆ ਨਾ ਦੱਸ ਕੇ ਦਿੱਤੀ ਆ।
ਠੀਕ ਆ, ਪਲੂਣ ਕਿਆ ਹੈ ਵੀ ਪਲੂਣ ਹੀ, ਕਿਆ ਬਾਤ ਆ।
ਹਾਂਜੀ ਹਾਂਜੀ, ਤੇ ਪਲੂਣ ਆ। ਹਾਂਜੀ ਹਾਂਜੀ ਹਾਂਜੀ।
ਤੇ ਦਿਨ ਕਿੰਨੇ ਲੈਂਦੀ ਆ ਸ਼ਾਹ?
ਫੇਰ ਵੀ ਜੀ 15 ਪੂਰੇ ਹੈਗੇ, ਸ਼ਹਿਦ ਮਾਰਦੀ ਹੈ ਜੀ।
15 ਦਿਨਾਂ ਦੀ ਹਜੇ ਕੱਚੀ ਆ, ਸ਼ਹਿਦ ਚ ਆ।
ਹਾਂਜੀ ਹਾਂਜੀ, ਬਹੁਤ ਸੋਹਣੀ ਵੀਰ ਜੀ।
ਰੰਗ ਰੂਪ ਬਹੁਤ ਸੋਹਣਾ। ਨਹੀਂ ਠੀਕ। ਲਓ ਵੀ ਸੱਜਣੋ, ਥਣ ਬਹੁਤ ਕੰਮ ਦਾ ਤੇ 15 ਦਿਨਾਂ ਦੀ ਕੱਚੀ ਵੈੜ, ਕਬੂਤਰੀ ਵਰਗੀ ਜੇ ਕਹਿ ਦਈਏ ਨਾ, ਕੋਈ ਦੋ ਰਾਇ ਨਹੀਂ, ਕਬੂਤਰੀ ਵਰਗੀ ਆ, ਸੋਹਣੀ ਆ, ਵੇਖਿਓ।
ਆ ਚੀਨੀ ਕਬੂਤਰੀ ਵਰਗੀ ਆ।
ਹਾਂ, ਨਹੀਂ ਸੋਹਣੀ ਆ ਵੈੜ, ਕਰਮਾਂ ਵਾਲੀ, ਜਿਹੜੇ ਘਰ ਦਾ ਸ਼ਿੰਗਾਰ ਬਣਦੀ ਆ। ਬਾਕੀ ਚੰਗੀ ਆ, ਲੇਵਾ ਸੋਹਣਾ ਤਿਆਰ ਕਰ ਜੂਗੀ ਕਮਲ ਵੀਰੇ, ਹਨਾ?
ਹਾਂਜੀ ਹਾਂਜੀ, ਸੋਹਣਾ।
ਢਿੱਲਾ ਢੁੱਲਾ ਚੰਗੀਆਂ।
ਝੋਲੀ ਝਾਲੀ ਬੜੀ ਹੈ ਜੇ, ਝੋਲੀ ਬਹੁਤ ਆ।
ਹਾਂ
ਹੋਰ
ਠੀਕ ਆ, 15 ਦਿਨਾਂ ਦੀ ਕੱਚੀ ਤੇ ਪਲੂਣ ਸੂਆ।
ਹਾਂਜੀ,
ਤੇ ਇਹਦਾ ਰੇਟ ਫਿਰ ਸ਼ਾਹ ਜੀ?
ਇਹ ਵੀਰ ਜੀ ਵੈੜ ਜਿਹੜੀ ਆ ਨਾ, ਹਾਂ ਨਾ ਮੁੱਲ 45 ਆ, 40,000 ਦੀ ਬਿਲਕੁਲ ਓਕੇ।
ਉਹਦੇ ਚੋਂ ਪਿਆਰ ਮੁਹੱਬਤ ਕਰ ਦਈਏ, ਕੱਚੀ ਸਾਂਭਣੀ ਕਿਸੇ ਨੇ, 40,000 ਚੋਂ।
ਪਿਆਰ ਮੁਹੱਬਤ ਦੀ ਬਸ ਛੋਟ ਛਾਟ ਹੀ ਬਸ ਹੋ ਜੂਗੀ। ਹਾਂਜੀ ਹਾਂਜੀ ਹਾਂਜੀ।
ਨਹੀਂ ਠੀਕ ਆ। ਲਓ ਵੀ ਸੱਜਣੋ, ਨੋਟ ਕਰ ਲਓ, 40 ਚੋਂ ਛੋੜ ਛੱਪਾ ਹੀ ਆ। ਤੇ ਵੈੜ 4 ਦਿਨ ਸਾਂਭ ਲਿਓ, ਕਰਮਾਂ ਵਾਲੀ ਤੇ ਚੰਗੀ ਆ, ਘਰੇ ਦੁੱਧ ਪੀਣ ਨੂੰ ਵੀ ਤੇ ਵੇਚ ਲੈਣ ਨੂੰ ਵੀ ਚੰਗੀ ਆ। ਤੇ ਆਹ ਦਾ ਕੀ ਹਿਸਾਬ ਕਿਤਾਬ ਆ?
ਇਹ ਗਾਂ ਵੀਰ ਜੀ ਹੈ ਤੇ 15-20 ਕਿਲੋ ਵਾਲੀ ਆ, 15 ਪਲੱਸ ਵਾਲੀ ਆ, 20 ਕਿਲੋ ਵੀ, 17 18 ਕਿਲੋ ਵੀ ਚੋ ਸਕਦਾ ਇਸ ਵੇਲੇ ਬੰਦਾ।
ਠੀਕ ਆ,
ਹਾਂਜੀ ਹਾਂਜੀ, ਹੈ ਪਰ ਇਹਦੇ 25 ਦਿਨ ਲਿਖਤੀ ਦੇ ਪਏ ਆ, ਤਾਂ ਤੁਸੀਂ ਮਹੀਨਾ ਮੰਨ ਕੇ ਚੱਲ ਲਓ।
ਮਹੀਨੇ ਦੀ ਕੱਚੀ ਆ ਹਜੇ।
ਹਾਂਜੀ ਹਾਂਜੀ ਹਾਂਜੀ, ਪਰ ਬਣਦੀ ਬਹੁਤ ਆ, ਇੰਨੀ ਬਣਦੀ ਆ।
ਤੇ ਥਣਾ ਥੁਣਾ ਲੰਗੋਂ ਜਿਵੇਂ ਕੱਚੀ ਓਕੇ ਆ ਨਾ, ਵੀ ਕੋਈ ਲਾਂਭਾ ਨਹੀਂ।
ਹਾਂ ਹਾਂ, ਓਕੇ ਓਕੇ, ਐ ਤਾਂ ਇੱਕੋ ਜਿੱਕੇ ਆ ਤਾਂ।
ਸੂਆ ਇਹ ਕਿਹੜਾ?
ਸੂਆ ਇਹ ਤੀਸਰਾ ਪਿਓਰ ਆ।
ਤੀਜਾ ਸੂੰਦੀ ਆ। ਕੱਢ ਦੇ ਬਾਹਰ ਮੇਰਾ ਵੀਰ, ਇਹਦੀ ਵੀ ਕਰਾ ਹਾਂ ਤੋਰ ਚੈੱਕ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਤੋਰ ਕਰੋ ਚੈੱਕ।
ਗਾਂ ਇਹ ਵੀ ਸਾਂਭ ਕੇ ਨਾ 20 ਦਿਨ ਭਾਵੇਂ ਜਿੰਨੇ ਮਰਜ਼ੀ ਕੋਈ ਪੈਸੇ ਲੱਗੇ, ਗਾਂ ਵੱਡੀ।
ਠੀਕ ਆ। ਹਾਂ, ਬਾਕੀ ਲਹੂ ਪਾਣੀ ਵਾਲੀ ਹੈ ਨਾ, ਵਜਨ ਵਜਨ ਹੈਗਾ, ਥਣ ਵੀ ਠੀਕ ਮੁੱਠੀ ਵਾਲਾ।
ਹਾਂਜੀ ਹਾਂਜੀ, ਰੰਗ ਰੰਗ ਵੀ ਚੰਗਾ। ਹਾਂਜੀ
ਨਹੀਂ ਠੀਕ ਆ। ਬਾਕੀ ਇਹਦੀ ਮੰਗ ਵੀ ਇਸ ਰੰਗ ਦੀ।
ਹਾਂਜੀ ਹਾਂਜੀ, ਹੈ ਹੀ ਚੰਗੀ ਆ ਵੈੜ।
ਹਾਂ, ਅੱਖ ਵੇਖ ਇਹਦੀ ਬੰਟੇ ਵਾਂਗੂ ਜਗਦੀ ਹੈ ਨਾ, ਕੀ ਕਹਿਣੇ ਆ।
ਹਾਂਜੀ ਹਾਂਜੀ।
ਵੇਖੋ ਸੱਜਣੋ, ਤੀਜਾ ਸੂਆ ਰੀਅਲ ਸੂੰਦੀ ਗਾਂ, ਦੁੱਧ 15 ਤੋਂ ਪਲੱਸ ਦੇਈ ਜਾਊਗੀ, ਬੇਫਿਕਰ ਹੋ ਜਿਓ ਇਸ ਗੱਲ ਤੋਂ, ਕੋਈ ਦੋ ਰਾਇ ਨਹੀਂ। ਤੇ ਸ਼ਾਹ ਜੀ, ਇਹਦਾ ਰੇਟ?
ਰੇਟ ਵੀਰ ਜੀ ਇਹਦਾ ਵੀ ਮੁੱਲ 45 ਆ, 40 ਦੀ ਹਾਂ ਨਾ ਦੇ ਦਾਂਗੇ। ਜਿਹੜੀ ਮਰਜ਼ੀ ਕੋਈ ਲੈ ਜੇ, ਛੋਟ ਹੋ ਜੂਗੀ ਵਿੱਚੋਂ।
ਦੋਨਾਂ ਦੀ 40 40 ਚੋਂ ਛੋੜ ਆ।
ਹਾਂਜੀ ਹਾਂਜੀ।
ਦੋਨਾਂ ਵਹਿੜਾਂ ਦੀ ਸੱਜਣੋ 40 40 ਹਜ਼ਾਰ ਦੇ ਵਿੱਚੋਂ ਛੋੜ ਆ। ਚੈੱਕ ਕਰ ਲਓ, ਬਾਕੀ ਓਕੇ ਰਿਪੋਰਟ ਪਸ਼ੂ ਵਿਖਾਤੇ ਤੁਹਾਨੂੰ।
ਵੇਖੋ ਦੇ ਲੈਣ ਵਾਲੀ ਗੱਲ ਆ। ਇਹ ਗਾਂ ਦੇ 55 60 ਦੀ ਵਿਕ ਜੂ ਜੇ ਤਿਆਰ ਹੋ ਜੂ, 55 ਦੀ ਤੇ ਵਿਕ ਜੂਗੀ, 50 ਦੇ ਆਸ-ਪਾਸ।
ਸਵੇਰ ਦਾ ਟਾਈਮ ਹੀ ਆ ਤੇ ਚਾਰ ਜਾਨਵਰ ਵਿਖਾਤੇ ਆ ਤੁਹਾਨੂੰ ਐਨ ਓਕੇ ਰਿਪੋਰਟ ਵਾਲੇ। ਆ ਵੀ ਵੈੜ ਬਹੁਤ ਚੰਗੀ ਆ ਸੱਜਣੋ, ਪ੍ਰਿੰਟ ਵਾਈਜ਼ ਵੀ ਤੇ ਨਵਾਂ ਹਾਣ ਵੀ ਤੇ ਥਣ ਵੀ ਬਹੁਤ ਕੰਮ ਦਾ। ਵੇਖੋ ਗੁਲਾਬੀ ਥਣ, ਬਹੁਤ ਟੌਪ ਦਾ ਥਣ ਬਣਾਊਗੀ। ਤੇ ਆਹ ਤਾਂ ਫਿਰ ਲੈ ਕੇ ਨਾ ਤੇ ਭਾਵੇਂ ਖੁੱਲ੍ਹਾ ਛੱਡ ਦਿਓ ਕਿਤੇ ਬਣਾ ਕੇ ਜੰਗਲਾ ਆ, ਤੇ ਦੋ ਬੋਰੀਆਂ ਕਾਰਗਲ ਦੀਆਂ ਪਾ ਲਿਓ ਕਰਮਾਂ ਵਾਲੇ ਨੂੰ, ਤੇ ਕੀ ਕਹਿਣਾ ਹੀ ਬਣ ਜਾਣਾ ਘਰੇ ਗਹਿਣਾ ਹੀ। ਜਿੰਨੇ ਮਰਜ਼ੀ ਰੁਪਈਏ ਵੱਟੀ ਜਾਇਓ, ਭਾਵੇਂ ਮਈਆਂ ਤੇ ਛੱਡੀ ਜਾਇਓ। ਆਹ ਝੋਟੀ ਨੌ ਦੁੱਧ ਤਿਆਰ ਆ, ਤੁਹਾਨੂੰ ਫੇਰ ਦੁਬਾਰਾ ਇੱਕ ਵਾਰੀ ਕੈਮਰੇ ਤੇ ਵਿਖਾ ਦਈਏ। ਵੇਖੋ ਇਹਦਾ ਫੇਸ ਕੁਆਲਿਟੀ ਚੈੱਕ ਕਰ ਲਓ, ਥਣ ਦਾ ਸਾਈਜ਼ ਇੱਥੋਂ ਫੇਰ ਚੈੱਕ ਕਰ ਲਓ, ਚਵਾਈ ਵਾਲਾ ਥਣ ਮੋਟਾ ਮੋਟਾ ਲੱਗਾ ਕਰਮਾਂ ਵਾਲੀ ਨੂੰ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।